ਇਹ ਸੁਣ ਕੇ ਤੁਹਾਨੂੰ ਵੀ ਯਕੀਨ ਨਹੀਂ ਆਵੇਗਾ। ਦੋਸਤੋ, ਅੱਜ ਸਿੱਧੂ ਸਾਡੇ ਵਿੱਚ ਨਹੀਂ ਆ, ਪਰ ਉਹ ਆਪਣੇ ਫੈਨਸ ਅਤੇ ਹਰ ਇੱਕ ਦੇ ਦਿਲਾਂ ਵਿੱਚ ਹਮੇਸ਼ਾ ਵੱਸਦਾ ਰਹੂਗਾ, ਕਿਉਂਕਿ ਕੁਝ ਲੋਕ ਮਰ ਕੇ ਵੀ ਅਮਰ ਹੋ ਜਾਂਦੇ ਨੇ ਅਤੇ ਸਿੱਧੂ ਉਹਨਾਂ ਵਿੱਚੋਂ ਇੱਕ ਸੀ। ਸਿੱਧੂ ਨੂੰ ਸਾਡੇ ਵਿੱਚੋਂ ਗਏ ਅੱਜ ਪੂਰੇ 4 ਸਾਲ ਹੋ ਚੁੱਕੇ ਨੇ, ਪਰ ਅੱਜ ਵੀ ਏਦਾਂ ਹੀ ਲੱਗਦਾ ਆ ਜਿਵੇਂ ਉਹ ਸਾਡੇ ਵਿੱਚ ਹੀ ਮੌਜੂਦ ਹੋਵੇ। ਸਿੱਧੂ ਦੇ ਜਾਣ ਤੋਂ ਬਾਅਦ ਪਰਮਾਤਮਾ ਨੇ ਉਸ ਦੇ ਘਰ ਇੱਕ ਛੋਟੇ ਸਿੱਧੂ ਨੂੰ ਜਨਮ ਦਿੱਤਾ। ਅੱਜ ਛੋਟਾ ਸਿੱਧੂ ਕਾਫੀ ਜ਼ਿਆਦਾ ਸਿਆਣਾ ਹੋ ਚੁੱਕਾ ਆ, ਨਿਆਣਿਆਂ ਵਾਲੀਆਂ ਗੱਲਾਂ ਨਹੀਂ ਕਰਦਾ, ਬਲਕਿ ਬਹੁਤ ਹੀ ਜ਼ਿਆਦਾ ਸਿਆਣਿਆਂ ਵਾਲੀਆਂ ਅਤੇ ਦਿਲ ਨੂੰ ਛੂਹਣ ਵਾਲੀਆਂ ਗੱਲਾਂ ਕਰਦਾ ਆ। ਇਸੇ ਦਰਮਿਆਨ ਛੋਟੇ ਸਿੱਧੂ ਦੀ ਇੱਕ ਵੀਡੀਓ ਪੂਰੀ ਦੁਨੀਆ ਅਤੇ ਇੰਟਰਨੈਟ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਉਹ ਵੀਡੀਓ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਚਲੋ ਹੁਣ ਤੁਸੀਂ ਇਹ ਵੀਡੀਓ ਦੇਖੋ ਅਤੇ ਸੁਣੋ ਛੋਟੇ ਸਿੱਧੂ ਦਾ ਪਿਆਰਾ ਜਿਹਾ ਗਾਣਾ। ਬਾਕੀ ਵਾਹਿਗੁਰੂ ਸਿੱਧੂ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਆ ਕੌਣ ਹੈ?
ਪਾਪਾ ਮੰਮਾ।
ਪਾਪਾ, ਮੰਮਾ, ਬਾਈ ਜੀ ਹੈ।
ਉਸ ਬਾਈ।
ਹਾਂ, ਬਾਈ ਜੀ ਹੈ।
ਬਾਈ।
ਮੇਰੇ ਹੈ, ਮੇਰੇ ਹੈ।
ਆ ਬਾਈ।
ਮੇਰੇ ਬਾਈ ਜੀ।
ਓ ਬਾਈ।
ਮੇਰੇ ਬਾਈ ਜੀ ਹੈ। ਮੈਂ ਲੈ ਕੇ ਜਾਣਾ ਬਾਈ ਜੀ।
ਆ ਬਾਈ।
ਹਾਂ, ਮੇਰੇ ਬਾਈ ਜੀ।
ਓ ਬਾਈ।
ਮੇਰੇ ਬਾਈ ਜੀ ਹੈ। ਮੈਂ ਲੈ ਕੇ ਜਾਣਾ ਬਾਈ ਜੀ।
ਆ ਬਾਈ।
ਹਾਂ।
ਉਮੀਦ ਹੈ ਇਹ ਵੀਡੀਓ ਦੇਖ ਕੇ ਤੁਹਾਡਾ ਦਿਲ ਅਤੇ ਰੂਹ ਦੋਵੇਂ ਖੁਸ਼ ਹੋ ਗਏ ਹੋਣਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਵੀਡੀਓ ਨੂੰ Like ਕਰੋ, ਚੈਨਲ ਨੂੰ Subscribe ਕਰੋ ਅਤੇ ਕਮੈਂਟ ਜ਼ਰੂਰ ਕਰਕੇ ਜਾਇਓ।